ਪੂਰੇ ਦੇਸ਼ ਵਿੱਚ ਅੱਜ ਦੁਸ਼ਹਿਰੇ ਦਾ ਤਿਉਹਾਰ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਮੈਂ ਇਸ ਵਕਤ ਮੋਹਾਲੀ ਦੇ ਦੁਸਹਿਰਾ ਗਰਾਊਂਡ ਵਿੱਚ ਹਾਂ। ਤੁਸੀਂ ਦੇਖ ਸਕਦੇ ਹੋ ਕਿ ਰਾਵਣ, ਮੇਘਨਾਥ ਔਰ ਕੁੰਭਕਰਨ ਦੇ ਪੁਤਲੇ ਜੋ ਹੈ ਉਹਨਾਂ ਨੂੰ ਅੰਤਿਮ ਛੂਹ ਦਿੱਤੀ ਹੈ ਔਰ ਸ਼ਾਮ ਵੇਲੇ ਇਹਨਾਂ ਨੂੰ ਅਗਨ ਭੇਟ ਕੀਤਾ ਜਾਵੇਗਾ। ਔਰ ਇਸ ਵਾਰ ਦੀ ਦੁਸ਼ਹਿਰੇ ਦੀ ਖਾਸ ਗੱਲ ਇਹ ਵੀ ਹੈ ਕਿ ਪਾਕਿਸਤਾਨ ਦਾ ਪੁਤਲਾ ਅਲੱਗ ਤੋਂ ਜੋ ਹੈ ਸਥਾਪਿਤ ਕੀਤਾ ਗਿਆ ਹੈ। ਮੋਹਾਲੀ ਜੋ ਦੁਸਹਿਰਾ ਗਰਾਊਂਡ ਦੇ ਪ੍ਰਬੰਧਕ ਨੇ, ਉਹ ਸਾਡੇ ਨਾਲ ਮੌਜੂਦ ਨੇ। ਕੀ ਨਾਮ ਹੈ ਜੀ ਆਪਣਾ?
ਮਧੂਭੂਸ਼ਣ।
ਮਧੂਭੂਸ਼ਣ ਜੀ, ਤਿੰਨ ਪੁਤਲੇ ਆਮ ਤੌਰ ਤੇ ਜੋ ਹੈ ਦੁਸ਼ਹਿਰੇ ਦੇ ਮੌਕੇ ਦੇਖਣ ਨੂੰ ਮਿਲਦੇ, ਪਰ ਇਸ ਵਾਰ ਚੌਥਾ ਵੀ ਦੇਖਣ ਨੂੰ ਮਿਲਦਾ।
ਨਹੀਂ, ਅਸੀਂ ਤਾਂ ਵੈਸੇ ਹਰ ਸਾਲ ਚੌਥਾ ਪੁਤਲਾ ਜ਼ਰੂਰ ਜਲਾਉਂਦੇ ਹਾਂ। ਕੋਈ ਜੋ ਵੀ ਸਮਾਜਿਕ ਬੁਰਾਈਆਂ ਹੈਗੇ, ਅਸੀਂ ਉਹਦਾ ਪੁਤਲਾ ਜਲਾਉਂਦੇ ਹਾਂ, ਲੇਕਿਨ ਇਸ ਵਾਰੀ ਜੋ ਸਾਡੇ ਮਾਹੌਲ ਹੈਗਾ ਕੰਟਰੀ ਦਾ, ਕਿ ਪਾਕਿਸਤਾਨ ਦੇ ਨਾਲ ਸਾਡਾ ਜਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ, ਅਸੀਂ ਚੌਥਾ ਪੁਤਲਾ ਐਤਕੀ ਪਾਕਿਸਤਾਨ ਦਾ ਜਲਾਉਣਾ ਹੈ, ਕਿਉਂਕਿ ਸਾਡੇ ਹਿਸਾਬ ਨਾਲ ਤਾਂ ਰਾਵਣ ਤਾਂ ਤ੍ਰੇਤਾ 'ਚ ਮਾਰਤਾ ਸੀ ਰਾਮ ਜੀ ਨੇ, ਲੇਕਿਨ ਇਹ ਸਾਡੇ ਪੜੋਸ ਦੇ ਵਿੱਚ ਇੱਕ ਰਾਵਣ ਜਿਹੜਾ ਨਵਾਂ ਪੈਦਾ ਹੋਇਆ ਤੇ ਇਹਨੂੰ ਫਿਰ ਸਾਡੇ ਜਿਹੜੇ ਫੌਜੀ ਆ ਉਹ ਆਪਣੇ ਆਪ ਮਾਰਨਗੇ। ਇਸ ਕਰਕੇ ਅਸੀਂ ਚੌਥਾ ਪੁਤਲਾ ਐਤਕੀ ਪਾਕਿਸਤਾਨ ਦਾ ਜਲਾ ਰਹੇ ਹਾਂ।
ਮੋਹਾਲੀ ਦਾ ਦੁਸ਼ਹਿਰਾ ਜਿਹੜਾ ਅੱਠ ਫੇਸ ਤਾਂ ਕਾਫੀ ਮਸ਼ਹੂਰ ਹੈ, ਇਹ ਪੂਰੇ ਇੱਥੇ ਮੰਨਿਆ ਜਾਂਦਾ ਹੈ। ਇਸ ਵਾਰ ਦੀ ਖਾਸੀਅਤ ਕੀ ਹੈ?
ਖਾਸੀਅਤ ਹੈ ਇਸ ਵਾਰ ਦੀ ਬਸ ਆਤਿਸ਼ਬਾਜ਼ੀ ਹੁੰਦੀ ਹੈ। ਲੋਕ ਆਮ ਦੁਸਹਿਰੇ ਵੀ ਤੁਸੀਂ ਦੇਖੋਗੇ, ਲੋਕ ਜਿਹੜੇ ਆ ਪੁਤਲੇ ਜਲਣ ਤੋਂ ਬਾਅਦ ਦੌੜ ਪੈਂਦੇ ਅੰਦਰ, ਅਸੀਂ ਰਾਵਣ ਦੀਆਂ ਹੱਡੀਆਂ ਚੁੱਕਣੀਆਂ, ਉਹ ਚੁੱਕਣਾ। ਇੱਥੇ ਤਾਂ ਜੀ ਜਦੋਂ ਪੁਤਲੇ ਜਲ ਜਾਣਗੇ, ਉਸ ਤੋਂ ਬਾਅਦ ਪਬਲਿਕ ਹਿਲਦੀ ਨਹੀਂ। ਘੰਟੇ, ਸਵਾ ਘੰਟੇ, ਡੇਢ ਘੰਟੇ ਦੀ ਆਤਿਸ਼ਬਾਜ਼ੀ ਹੁੰਦੀ ਹੈ। ਆਤਿਸ਼ਬਾਜ਼ੀ ਤੋਂ ਬਾਅਦ ਅਸੀਂ ਜਿਹੜਾ ਹੈਗਾ ਲਾਸਟ ਪੁਤਲਾ ਜਲਾਉਂਦੇ ਨੇ ਬੁਰਾਈ ਦਾ। ਲੇਕਿਨ ਐਜ਼ ਕਿ ਅਸੀਂ ਰਾਵਣ ਜਿਹੜਾ ਆਜ ਕਾ ਰਾਵਣ, ਜਿਹਨੂੰ ਅਸੀਂ ਪਾਕਿਸਤਾਨ ਕਹਿੰਦੇ ਆ, ਉਹਦਾ ਪੁਤਲਾ ਅਸੀਂ ਫੰਕਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਜਲਾਉਣਾ ਹੈ।
ਯਾਨੀ ਕਿ ਤਿੰਨ ਪੁਤਲਿਆਂ ਤੋਂ ਪਹਿਲਾਂ ਪਾਕਿਸਤਾਨ ਦਾ।
ਪਹਿਲਾਂ ਪਾਕਿਸਤਾਨ ਨੂੰ ਜਲਾਵਾਂਗੇ ਆਪਾਂ।
ਬਹੁਤ ਸ਼ੁਕਰੀਆ। ਜਿਸ ਤਰੀਕੇ ਨਾਲ ਦੱਸਿਆ ਕਿ ਇਹ ਜੋ ਹੈ ਪੁਤਲਾ ਤੁਸੀਂ ਦੇਖ ਸਕਦੇ ਹੋ, ਇਹ ਪਾਕਿਸਤਾਨ ਦੇ ਨਾਮ ਕੀਤਾ ਗਿਆ, ਕਿਉਂਕਿ ਜੋ ਹਾਲਾਤ ਪੈਦਾ ਕੀਤੇ ਗਏ ਨੇ, ਖਾਸ ਤੌਰ ਤੇ ਦਹਿਸ਼ਤਵਾਦ ਨੂੰ ਲੈ ਕੇ ਭਾਰਤ ਵਿੱਚ ਜੋ ਦਹਿਸ਼ਤਵਾਦ ਫੈਲਾਇਆ ਜਾ ਰਿਹਾ, ਉਸ ਵਿੱਚ ਪਾਕਿਸਤਾਨ ਦਾ ਹੱਥ ਸਾਹਮਣੇ ਆ ਰਿਹਾ। ਉਸੇ ਦੇ ਮੱਦੇਨਜ਼ਰ ਇਸ ਵਾਰ ਦੁਸ਼ਹਿਰੇ ਦੇ ਮੌਕੇ ਦੇ ਉੱਤੇ ਪਾਕਿਸਤਾਨ ਦਾ ਪੁਤਲਾ ਜੋ ਹੈ ਉਹ ਇੱਥੇ ਜਲਾਇਆ ਜਾਵੇਗਾ ਔਰ ਇਹ ਪੁਤਲਾ ਮੇਘਨਾਥ, ਕੁੰਭਕਰਨ ਔਰ ਰਾਵਣ ਤੋਂ ਪਹਿਲਾਂ ਜੋ ਹੈ ਉਸ ਨੂੰ ਜੋ ਹੈ ਅਗਨ ਭੇਟ ਕੀਤਾ ਜਾਵੇਗਾ। ਕੈਮਰਾ ਮਨੀਸ਼ ਦੇ ਨਾਲ ਸਰਬਜੀਤ ਸਿੰਘ, ABP Sanjha, ਮੋਹਾਲੀ।